ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੋ ਜਾਂਦਾ ਤੁਹਾਡਾ ਤੁਹਾਡੇ ਆਪਣੇ YouTube channel Jassukh Vlogger ਤੇ। ਜੇ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਿਓ। ਕੌਣ ਆ ਗਿਆ ਵੀ? gursifat ਕਿਹਨੂੰ ਦੇਖਣ ਗਈ ਹੈ? ਲਓ ਜੀ, gursifat ਦੇ ਭੂਆ ਜੀ ਔਰ ਫੁੱਫੜ ਜੀ ਤੇ ਨਾਲ ਜੱਪ ਹਰੀਨ ਕੌਰ ਸੰਧੂ ਆਈ ਹੈ, ਹਨਾ। ਤੇ gursifat ਨੂੰ ਇੰਨਾ ਜ਼ਿਆਦਾ ਚਾਅ ਸੀ, ਜਦੋਂ ਇਹਨੂੰ ਪਤਾ ਲੱਗਿਆ ਨਾ ਵੀ ਭੂਆ ਜੀ ਨੇ ਆਉਣਾ ਗਾ, ਪੂਰੀ ਖੁਸ਼ ਹੋ ਗਈ। ਅੱਜ ਦੇ ਇਸ ਬਲੌਗ ਦੇ ਵਿੱਚ ਜੀ ਅਸੀਂ ਤੁਹਾਨੂੰ ਬਾਹਰ ਲੈ ਕੇ ਚੱਲਾਂਗੇ ਕਿਤੇ। ਅੱਜ 15 ਅਗਸਤ ਆ, ਠੀਕ ਹੈ ਜੀ, ਤੇ ਦਿਨ ਹੈਗਾ ਅੱਜ ਵੀਰਵਾਰ, ਹਨਾ, ਤੇ ਦਸਮੀ ਦਾ ਦਿਹਾੜਾ ਹੈਗਾ ਜੀ। ਤੇ ਸਿੱਖੀਜ਼ਮ ਦੇ ਵਿੱਚ ਆਪਣੇ ਹੈਗਾ ਕਿ ਆਪਾਂ ਦਸਮੀ ਤੇ ਜਾਵਾਂਗੇ, ਆਪਣੇ ਨੇੜੇ ਦਸਮੀ ਭਰਦੀ ਆ। ਕਿੱਥੇ ਜਾਵਾਂਗੇ, ਤੁਸੀਂ ਪੂਰੀ ਵੀਡੀਓ ਦੇਖਿਓ ਔਰ ਗੱਲਾਂ ਬਾਤਾਂ ਇੰਜੋਏ ਕਰਿਓ, ਹਨਾ। ਜੇ ਤੁਸੀਂ ਕਿਸੇ ਸਟ੍ਰੈਸ ਚੋਂ, ਤੁਹਾਨੂੰ ਟੈਨਸ਼ਨ ਆ, ਫਿਰ ਤੁਸੀਂ ਜ਼ਰੂਰ ਬਲੌਗ ਦੇਖਿਓ, ਕਿਉਂਕਿ ਬਲੌਗ ਆਪਣਾ ਬਹੁਤ ਜ਼ਿਆਦਾ ਸੋਹਣਾ ਹੋਣ ਜਾ ਰਿਹਾ ਜੀ। ਘਰੋਂ ਅਸੀਂ ਚੱਲ ਪਏ ਸੀ ਜੀ, ਘਰੋਂ ਚੱਲੇ ਸੀ, ਮੇਨ ਗਲੀ ਵਿੱਚ ਦੀ ਨਹੀਂ ਗਏ, ਮੰਦਰ ਵਾਲੀ ਗਲੀ ਚਲੇ ਗਏ। ਉੱਧਰ ਦੀ ਨਾ ਥੋੜ੍ਹਾ ਜਿਹਾ ਟ੍ਰੈਫਿਕ ਘੱਟ ਹੁੰਦਾ ਗਾ, ਕਿਉਂਕਿ ਆਪਣਾ ਨਾ ਮੇਨ ਗਲੀ ਜਿਹੜੀ ਪਾਰਲਰ ਵਾਲੀ ਗਲੀ 'ਚ ਘਰ ਹੈਗਾ, ਤੇ ਇੱਥੇ ਪਾਰਲਰ 'ਤੇ ਲੋਕੀ ਇੰਨੇ ਜ਼ਿਆਦਾ ਆਉਂਦੇ ਨੇ, ਜਿਹੜੇ ਵਹੀਕਲ ਹੁੰਦੇ ਬਾਹਰ ਖੜ੍ਹਾ ਦਿੰਦੇ ਨੇ ਜੀ। ਤੇ ਇੱਧਰ ਦੀ ਜੀ ਅੱਜ ਅਸੀਂ ਤੁਹਾਨੂੰ ਪਿੰਡ ਵਿੱਚ ਦੀ ਲੈ ਕੇ ਚੱਲਾਂਗੇ, ਫਿਰਨੀ ਫਿਰਨੀ ਨਹੀਂ ਚੱਲਾਂਗੇ ਪਿੰਡ 'ਚ ਨਹੀਂ ਜੀ। ਇਹ ਸਾਡੇ ਜਿਹੜੇ ਮੇਰੇ ਸਹੁਰਿਆਂ ਦਾ ਪਹਿਲਾਂ ਪਿੰਡਾਂ ਵਾਲਾ ਸਾਡਾ ਘਰ ਸੀ ਹਨਾ, ਉਹ ਇੱਧਰਲੀ ਗਲੀਆਂ 'ਚ ਹੀ ਸੀਗਾ ਜੀ। ਤੇ ਬੜਾ ਵਧੀਆ ਹਨਾ, ਸੁਖਦੀਪ ਦੀ ਅਟੈਚਮੈਂਟ ਸੀ ਉਹਨਾਂ ਦਾ ਥਾਵਾਂ ਦੇ ਨਾਲ। ਫਿਰ ਅਸੀਂ ਸੋਚਿਆ ਵੀ ਮੇਰੇ ਪੇਕੇ ਪਿੰਡ ਵਿੱਚ ਦੀ ਜਾਵਾਂਗੇ, ਇੱਧਰੋਂ ਦਾਨੇ ਵਾਲੇ, ਦਾਨੇ ਵਾਲੇ ਤੋਂ ਮੋਫਰ, ਮੋਫਰ ਤੋਂ ਅਗਾਂਹ ਕਿਹੜਾ ਪਿੰਡ ਰਹਿ ਗਿਆ? ਪਿਲਸੀਆਂ। ਪਿਲਸੀਆਂ ਦਸਵੀਂ ਭਰਦੀ ਹੈ ਜੀ ਹਨਾ, ਬਹੁਤ ਨੇੜਿਓਂ ਦੂਰੋਂ ਸੰਗਤ ਆਉਂਦੀ ਹੈਗੀ। ਦੇਖੋ ਜੀ, ਅਸੀਂ ਜਿਹੜੇ ਮੇਰੇ ਪੇਕੇ ਪਿੰਡ ਪਹੁੰਚ ਗਏ ਹਨਾ, ਤੇ ਗਾਂਹ ਜਾ ਕੇ ਤੁਹਾਨੂੰ ਨਾ ਇੱਕ ਸ਼ਹੀਦ ਬੂਟਾ ਸਿੰਘ ਜੀ ਆ ਦੇਖੋ ਬੁੱਤ ਆਉਂਦਾ ਹਨਾ, ਜਿਹੜੀ 1999 ਦੀ ਕਾਰਗਿਲ ਦੀ ਜੰਗ ਹੋਈ ਸੀ ਨਾ, ਸਾਡੇ ਪਿੰਡ ਦੇ ਸ਼ਹੀਦ ਹੋਏ ਸੀ ਉਸ ਥਾਂ ਤੇ। ਤੇ ਸਾਡੇ ਪਿੰਡ ਨੂੰ ਹਮੇਸ਼ਾ ਹੀ ਮਾਣ ਰਹੂਗਾ ਸ਼ਹੀਦ ਬੂਟਾ ਸਿੰਘ ਜੀ ਤੇ।
ਖੜ ਜਾ, ਬੱਕਰੀ ਤਾਂ ਆਈ ਨਹੀਂ, ਤੁਸੀਂ ਆ ਗਈ। ਉਹ ਤਾਂ ਲੰਘ ਗਈ। ਵੇ ਦੇਖ ਲਓ ਵੈਸੇ ਕੰਧ ਤੇ ਕਿਵੇਂ ਚੜ੍ਹੀ ਖੜੀ ਸੀ ਨਾ। ਉਹ ਦੀਦੀ ਨਿਗਾਹ ਤੁਸੀਂ ਦੂਰ ਤੱਕ ਮਾਰਦੇ ਹੋ।
ਕਹਿੰਦੀ ਬੱਕਰੀ ਤਾਂ ਆਈ ਨਹੀਂ, ਤੁਸੀਂ ਆ ਗਏ। ਆਹ ਨਾ ਵਿੱਚ ਆ ਜੇ।
ਆਪਣੇ ਹੈ ਨਹੀਂ।
ਦਾਫ ਆ। ਅੱਛਾ। ਉਹ ਫੱਟ ਡੇ ਹੋਏ।
ਆਹ ਕੋਠੀ।
ਹੋਰ ਰਸਤੇ 'ਚ ਆਏ ਹੋਇਆ ਸੀ ਜੀ, ਕੰਧਾਂ ਤੇ ਨਾ ਬੱਕਰੀਆਂ ਚੜ੍ਹੀਆਂ ਖੜੀਆਂ ਸੀ, ਸੋਹਣੀਆਂ ਲੱਗਦੀਆਂ ਸੀ। ਜਦੋਂ ਨੂੰ ਮੈਂ ਕੈਮਰਾ ਔਨ ਕੀਤਾ, ਗਾਂਹ ਲੰਘ ਗਏ ਹਨਾ। ਲਓ ਜੀ, ਹਰਿਆਣੇ ਦੀ ਹੱਦ ਸ਼ੁਰੂ ਹੋ ਗਈ।
ਢਿੱਡ ਹੌਲਾ ਕਰਨ ਲੱਗੇ ਪਈਆਂ ਵਿਚਾਰੀਆਂ ਹਨਾ, ਗੋਲੇ ਬਣ ਜਾਂਦੇ ਨੇ, ਕੰਮ ਦੇ ਬਹਾਨੇ ਆਉਂਦੀਆਂ ਨੇ ਹਨਾ।
ਉਹ ਤਾਂ ਨਿਕਲਿਆ ਨਹੀਂ ਜਾਂਦਾ ਘਰੋਂ, ਗੋਹਾ ਕੂੜਾ ਸਿੱਟਣ ਦੇ ਬਹਾਨੇ ਹੀ ਮਿਲਦੀਆਂ ਨੇ।
ਪੰਚ। ਆ ਘਰ।
ਉਹ ਜਸ਼ਨ ਕੇ ਘਰ ਆ ਉਹ।
ਅੱਜ ਕੱਲ੍ਹ ਦੇਖੋ ਰੋਗ ਨੇ ਸਾਰੇ ਟੈਨਸ਼ਨਾਂ ਦੇ ਨੇ, ਹਨਾ, ਜਦੋਂ ਆਪਾਂ ਆਪਦੇ ਮਨ ਦੀ ਗੱਲ ਕਿਸੇ ਨਾਲ ਕਰਦੇ ਨਹੀਂ ਹੈਗੇ। ਲਓ ਜੀ, ਗੁਰੂ ਘਰ ਅਸੀਂ ਪਹੁੰਚ ਚੁੱਕੇ ਹੈਗੇ। ਤੇ ਪਹਿਲਾਂ gursifat ਕਹਿੰਦੀ ਉਤਰਨ ਸਾਰ, ਮੰਮਾ ਮੈਂ ਗੋਦੀ ਚੜ੍ਹਨਾ, ਫਿਰ ਗੋਦੀ ਚੱਕੀ, ਹਨਾ, ਤੇ ਜੱਪ ਹਰੀ ਦੀ ਪੂਰੀ ਰੀਸ ਕਰਦੀ ਸੀ ਇਹ। ਤੇ ਸੋਹਣੀ ਲੱਗਦੀ ਹੈ ਹਨਾ ਅੱਜ ਜੱਪ ਵੀ ਔਰ gursifat ਵੀ। ਦੋਨੇ ਭੈਣਾਂ ਜਦੋਂ ਵੀ ਮਿਲਦੀਆਂ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਨੇ, ਹਨਾ। ਸੋ ਜ਼ਿੰਦਗੀ ਦੇ ਵਿੱਚ ਰਿਸ਼ਤੇ ਪਰਮਾਤਮਾ ਵੱਲੋਂ ਬਣਦੇ ਨੇ, ਹਨਾ, ਨਿਭਾਉਣਾ ਸਾਡੇ 'ਤੇ ਡਿਪੈਂਡ ਆ। ਲਓ ਜੀ, ਹੇ ਅਕਾਲ ਪੁਰਖ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ, ਜਿਹੜੇ ਵੀ ਤੁਸੀਂ ਭੈਣ ਭਰਾ ਵੀਡੀਓ ਦੇਖ ਰਹੇ ਹੋ, ਵਾਹਿਗੁਰੂ ਤੁਹਾਡੀਆਂ ਵੀ ਹਨਾ ਅਰਦਾਸਾਂ ਪੂਰੀਆਂ ਕਰੇ, ਸੁੱਖ ਸ਼ਾਂਤੀ ਬਖਸ਼ੇ, ਘਰਾਂ ਦੇ ਵਿੱਚ ਵਾਧਾ ਬਖਸ਼ੇ, ਹਨਾ, ਪਰਿਵਾਰ 'ਚ ਏਕਾ ਬਣਾਏ ਰੱਖੇ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ। ਕਿੰਨਾ ਸੋਹਣਾ ਵਿਊ ਆ ਨਾ ਗੁਰਦੁਆਰਾ ਸਾਹਿਬ ਦਾ। ਇੱਕ ਗੁਰੂ ਘਰ ਹੀ ਆ ਜਿੱਥੇ ਜਾ ਕੇ ਮਨ ਨੂੰ ਸਕੂਨ ਮਿਲ ਜਾਂਦਾ ਵੀ ਵਾਹਿਗੁਰੂ ਸਾਰਾ ਕੁਝ ਤੂੰ ਆ, ਸਮਰੱਥ ਆ, ਅਸੀਂ ਤਾਂ ਪਾਣੀ ਦੇ ਬੁਲਬੁਲੇ ਆ, ਹਨਾ, ਪਰ ਕੁਛ ਵੀ ਨਹੀਂ ਪਤਾ ਕੀ ਹੋ ਜਾਣਾ ਕੀ ਨਾ, ਅਸੀਂ ਕੀ ਸੋਚਦੇ ਹਾਂ ਕੀ ਹੋ ਜਾਂਦਾ, ਹਨਾ। ਪਰਮਾਤਮਾ ਸਾਰੀ ਤੇਰੀ ਹੀ ਖੇਡ ਹੈ ਜੀ, ਹਨਾ। ਤੇ ਇੱਧਰ ਜੀ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਪਹੁੰਚ ਗਏ ਸੀ, ਹਨਾ, ਤੇ ਖੱਬੇ ਹੱਥ ਤਲਾਬ ਨੇਗੇ, ਤੁਸੀਂ ਇੱਧਰ ਇਸ਼ਨਾਨ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਜਿਹੜੇ ਆਪਣੇ ਰੋਗ ਨੇ ਉਹ ਦੂਰ ਹੁੰਦੇ ਨੇ ਜਦੋਂ ਤੁਸੀਂ ਸ਼ਰਧਾ ਦੇ ਨਾਲ ਪਹੁੰਚਦੇ ਹੋ। ਸ਼ਰਧਾ ਹੀ ਇੱਕ ਅਜਿਹਾ ਸਾਧਨ ਹੈਗਾ, ਜਿੱਥੇ ਸ਼ਰਧਾ ਗੀ ਉੱਥੇ ਤਾਂ ਵੱਡੇ ਵੱਡੇ ਦੁੱਖ ਕੱਟੇ ਜਾਂਦੇ ਨੇ। ਜੇ ਆਪਾਂ ਨੂੰ ਸ਼ਰਧਾ ਹੀ ਨਹੀਂ ਹੈਗੀ, ਹਨਾ, ਫਿਰ ਤੁਸੀਂ ਕਿਤੇ ਮਰਜ਼ੀ ਤੁਰੇ ਫਿਰੋ, ਕੋਈ ਚੀਜ਼ ਮੈਟਰ ਹੀ ਨਹੀਂ ਕਰਦੀ ਹੈਗੀ। ਕਾਫੀ ਮੈਨੂੰ ਲੋਕ ਇੱਥੇ ਮੇਰੇ ਪੇਕੇ ਪਿੰਡ ਤੋਂ ਵੀ ਮਿਲੇ ਮੇਰੇ, ਕਿਉਂਕਿ ਮੈਨੂੰ ਸਾਰੇ ਜਾਣਦੇ ਨੇ, ਹਨਾ, ਆਪਣਾ ਲਗਾਅ ਹੁੰਦਾ ਉਹਨਾਂ ਲੋਕਾਂ ਦੇ ਨਾਲ।
ਧਿਆਨ ਨਾਲ।
ਸਾਰੇ ਆਪਣੇ ਆਪ ਦੇ ਨੇ, ਜਦੋਂ ਆਪਾਂ ਕਿਸੇ ਨੂੰ ਬੁਲਾਉਂਦੇ ਹਾਂ, ਹਨਾ, ਵਧੀਆ ਲੱਗਦਾ ਜੀ।
ਜਨ ਚੋਰਾ ਜੋ ਮਿਲੈ ਚੂਕੇ ਸਭ ਸੋਗ ਸੰਤਾਪੇ। ਸਤਨਾਮ ਸ੍ਰੀ ਵਾਹਿਗੁਰੂ। ਤੇਰੇ ਸੇਵਕ ਕੋ ਤੋ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰੀ ਸ਼ਰਨ ਤੇਰਾ ਭਰਵਾਸਾ, ਪੰਚ ਦੁਸ਼ਟ ਲੈ ਸਾਧੈ। ਆਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਰਾਖੀ ਮੇਰੀ।
ਉਧਰ ਨੂੰ ਗਏ।
ਤਖਤ ਚਵਰ ਛਤਰ ਦੇ ਮਾਲਕ ਗੁਰਤਾ ਪਾਤਸ਼ਾਹ ਜੀ ਦੇ ਇਲਾਹੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹੋ ਰਹੇ ਗੁਰਮਤਿ ਸਮਾਗਮ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਮੁਖ ਦੁਆਰਾ ਉਚਾਰਨ ਕੀਤਾ ਹੋਇਆ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪਾਵਨ ਅੰਕ ਹੈ, ਜਿਸ ਅੰਗ ਤੋਂ ਆਪਾਂ ਪਾਵਨ ਸ਼ਬਦ ਦਾ ਪਾਠ ਕੀਤਾ ਹੈ, ਆਪ ਜੀ ਨੇ ਸੁਣਿਆ ਹੈ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 749 ਦੇ ਉੱਪਰ ਸੁਸ਼ੋਭਿਤ ਹੈ। ਇਸ ਪਾਵਨ ਸ਼ਬਦ ਦਾ ਪਾਠ ਕਈ ਵਾਰੀ ਆਪ ਜੀ ਹੁਕਮਨਾਮੇ ਦੇ ਰੂਪ ਦੇ ਵਿੱਚ ਵੀ ਸਰਵਣ ਕਰਦੇ ਹੋ। ਇਸ ਪਾਵਨ ਸ਼ਬਦ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪਣੇ ਬਿਰਦ ਮੁਤਾਬਿਕ ਸਾਨੂੰ ਸਾਰਿਆਂ ਨੂੰ ਨਿਵਾਜਦਿਆਂ ਹੋਇਆਂ ਸਾਡੇ ਤੇ ਬਖਸ਼ਿਸ਼ ਕਰ ਰਹੇ ਨੇ, ਕਿਰਪਾ ਕਰ ਰਹੇ ਨੇ ਕਿ ਜੋ ਸਭਨਾਂ ਤੇ ਮਿਹਰਾਂ ਭਰਿਆ ਹੱਥ ਰੱਖਣ ਵਾਲਾ ਹੈ, ਸਾਰਿਆਂ ਦੀ ਰਾਖੀ ਕਰਨ ਵਾਲਾ ਹੈ, ਸਾਰਿਆਂ ਦੇ ਅੰਗ ਸੰਗ ਵਰਤਣ ਵਾਲਾ ਹੈ, ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਉਸ ਤੋਂ ਬਿਨਾਂ ਹੋਰ ਕੋਈ ਵੀ ਸ਼ੈ, ਕੋਈ ਵੀ ਸ਼ਕਤੀ ਨਹੀਂ ਹੈ ਜੋ ਸਾਡੀ ਮਦਦ ਕਰ ਸਕਦੀ ਹੋਵੇ, ਸਾਡੀ ਸਹਾਇਤਾ ਕਰ ਸਕਦੀ ਹੋਵੇ। ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ ਜੋ ਸਦਾ ਸਾਡੇ ਨਾਲ ਹੈ ਔਰ ਸਾਡੀ ਰੱਖਿਆ ਕਰਦਾ ਹੈ, ਸਾਡੇ ਅੰਗ ਸੰਗ ਵਰਤਦਾ ਹੈ। ਔਰ ਗੁਰੂ ਪਿਆਰਿਓ ਜੀ ਸਾਧ ਸੰਗਤ, ਔਰ ਉਸੇ ਦੇ ਕੋਲ ਹੀ ਅਸੀਂ ਆਪਣਾ ਦੁੱਖ ਦਰਦ ਬਿਆਨ ਕਰਨਾ ਹੈ, ਆਪਣੇ ਦਿਲ ਦੀ ਗੱਲ ਉਸੇ ਦੇ ਕੋਲ ਰੱਖਣੀ ਹੈ ਜੋ ਹਰ ਸਮੇਂ ਸਾਡੇ ਅੰਗ ਸੰਗ ਵਰਤਦਾ ਹੈ। ਤੀਸਰਾ ਨੁਕਤਾ, ਉਹ ਅਕਾਲ ਪੁਰਖ ਵਾਹਿਗੁਰੂ ਹੀ ਹੈ ਜੋ ਮਨੁੱਖ ਦੀ ਜ਼ਿੰਦਗੀ 'ਚ ਆਉਣ ਵਾਲੀਆਂ ਮੁਸੀਬਤਾਂ ਨੂੰ ਰੋਕ ਦਿੰਦਾ ਹੈ ਔਰ ਜੀਵਨ ਦੇ ਵਿੱਚੋਂ ਦੁੱਖਾਂ ਦਾ ਖਾਤਮਾ ਕਰ ਦਿੰਦਾ ਹੈ। ਜੋ ਇਸ ਪਾਵਨ ਸ਼ਬਦ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਬਿਰਦ ਮੁਤਾਬਕ ਸਮਝਾ ਰਹੇ ਹਨ। ਗੁਰੂ ਪਿਆਰਿਓ ਜੀ ਸਾਧ ਸੰਗਤ, ਇਸ ਸ਼ਬਦ ਦੀਆਂ ਜੋ ਰਹਾਉ ਦੀਆਂ ਤੁਕਾਂ ਨੇ, ਮੈਂ ਦੁਬਾਰੇ ਫਿਰ ਪਾਠ ਕਰਾਂਗੇ, ਕੋਸ਼ਿਸ਼ ਕਰਿਓ, ਇਕਾਗਰਤਾ ਬਖਸ਼ਿਓ, ਟਿਕਾਅ ਬਖਸ਼ਿਓ। 1 ਘੰਟਾ ਆਪਾਂ ਸਤਿਗੁਰ ਦੀ ਹਜ਼ੂਰੀ ਵਿੱਚ ਸੇਵਾ ਕਰਨੀ ਹੈ। 5-7 ਮਿੰਟ ਮੇਰੇ ਲੰਘ ਚੁੱਕੇ ਨੇ। ਲਗਭਗ 45 ਮਿੰਟ ਪੂਰੀ ਇਕਾਗਰਤਾ ਦੇ ਨਾਲ, ਪੂਰੇ ਧਿਆਨ ਦੇ ਨਾਲ ਗੁਰਬਾਣੀ ਦੀ ਵਿਚਾਰ ਸਰਵਣ ਕਰਿਓ। ਔਰ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ 2 ਮਿੰਟ ਆਪਾਂ ਉੱਚੀ ਆਵਾਜ਼ ਵਿੱਚ ਇਕਾਗਰਤਾ ਬਣਾਈਏ, ਵਾਹਿਗੁਰੂ ਦੇ ਚਰਨਾਂ ਵਿੱਚ ਜੁੜੀਏ, ਕੇ ਅੰਦਰ ਦਾ ਟਿਕਾਅ ਬਣ ਜਾਵੇ ਤੇ ਸਾਨੂੰ ਫਿਰ ਗੱਲ ਸਮਝਣ ਦੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਬਾਣੀ ਨੂੰ ਸੁਣ ਕੇ ਆਪਣੇ ਜੀਵਨ ਵਿੱਚ ਲੈ ਕੇ ਆਉਣਾ ਹੈ, ਕਿਉਂਕਿ ਰਹਾਉ ਦਾ ਅਰਥ ਹੈ ਟਿਕਾਓ, ਰੁਕੋ। ਤੇ ਜੇ ਸਿੱਖਾ ਤੂੰ ਸਤਿਗੁਰੂ ਦੇ ਦਰ ਤੇ ਨਾ ਟਿਕਿਆ, ਸਤਿਗੁਰੂ ਦੇ ਕੋਲ ਨਾ ਤੇ ਨਾ ਤਾਂ ਜੀਵਨ ਵਿੱਚ ਟਿਕਾ ਹੈ ਤੇ ਨਾ
ਦੇਗ ਲੈ ਲਓ, ਦੇਗ।
ਪ੍ਰਸ਼ਾਦ ਲੈਣ ਤੋਂ ਬਾਅਦ ਅਸੀਂ ਲੰਗਰ ਹਾਲ 'ਚ ਚਲੇ ਗਏ। ਇੱਧਰਲੇ ਪਾਸੇ ਹੀ ਜਦੋਂ ਆਪਾਂ ਉਤਰਦੇ ਹਾਂ ਪੌੜੀਆਂ ਤੋਂ, ਨਾਲ ਹੀ ਲੰਗਰ ਹਾਲ ਹੈਗਾ ਹਨਾ। ਬਹੁਤ ਸੋਹਣੀਆਂ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ ਨੇ ਤੇ ਨਾਲ ਗੁਰੂ ਸਾਹਿਬਾਨਾਂ ਦੇ ਨਾਮ, ਛੋਟੇ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰੇ ਤੇ ਪੰਜਾਂ ਤਖਤਾਂ ਦਾ ਇੱਕ ਚਾਰਟ ਮੈਨੂੰ ਬੜਾ ਸੋਹਣਾ ਲੱਗਿਆ, ਇਸ ਕਰਕੇ ਮੈਂ ਵੀਡੀਓ 'ਚ ਲੈ ਲਿਆ। ਲੰਗਰ ਛਕਿਆ ਜੀ। ਲੰਗਰ ਛਕਣ ਦੇ ਦੌਰਾਨ ਸਾਨੂੰ ਹਨਾ ਸਾਡੇ ਇੱਥੋਂ ਝੁਨੀਰ ਤੋਂ ਵੀ ਮਿਲੇ ਹਨਾ ਆਂਟੀ ਜੀ, ਮੰਮੀ ਹੁਣੀ ਜਾਣਦੇ ਸੀ। ਤੇ ਲੰਗਰ ਛਕਦੇ ਛਕਦੇ ਮੀਂਹ ਆ ਗਿਆ, ਇੰਨਾ ਜ਼ਿਆਦਾ ਮੀਂਹ ਆਇਆ, ਦੇਖ ਲਓ ਤੁਸੀਂ। ਬੱਚਿਆਂ ਨੂੰ ਟਿਕਾਉਣਾ ਔਖਾ ਹੋ ਗਿਆ ਤੇ ਇਹਨਾਂ ਨੂੰ ਅਸੀਂ ਚਿੜੀ ਉੱਡ ਕਾਂ ਉੱਡ ਖੇਡਣ ਲਾਤਾ ਵੀ ਟਿਕੀਆਂ ਰਹਿਣਗੀਆਂ ਹਨਾ, ਨਹੀਂ ਮੀਂਹ 'ਚ ਭੱਜਦੀਆਂ ਸੀਗੀਆਂ। ਸਾਰੀ ਸੰਗਤ ਇੱਕ ਵਾਰੀ ਤੇ ਇੱਥੇ ਆ ਕੇ ਪ੍ਰੋਪਰਲੀ ਬੈਠ ਗਈ ਹਨਾ, ਅੱਧਾ ਘੰਟਾ, ਅੱਧਾ ਪੌਣਾ ਘੰਟਾ ਤਾਂ ਲੱਗ ਹੀ ਗਿਆ ਸਾਨੂੰ ਇੱਥੇ ਬੈਠੇ।
ਆਪਣੇ ਦੇਖੋ ਝੁਨੀਰ ਜਮਾ ਵੀ ਨਹੀਂ ਹੈਗਾ।
ਅੱਜ ਦੀ ਯਾਤਰਾ ਸਫਲ ਹੈ।
ਹਾਂਜੀ, ਉਹ ਮੀਂਹ ਸਾਫ਼ ਹੁੰਦਾ ਪੁੱਤ, ਆਪਾਂ ਭਿੱਜ ਗਏ ਨਾ। ਅਰੇ ਪੰਜਾਬ ਦੀ ਹੱਦ 'ਚ।
ਆਪਾਂ ਹੁਣ ਆ ਗਏ
ਪੰਜਾਬ ਦੀ ਹੱਦ 'ਚ ਪਹੁੰਚ ਚੁੱਕੇ ਆਂਗੇ। ਇਧਰੋਂ ਪਹਿਲਾ ਪਿੰਡ ਆਪਣਾ ਮੋਫਰ ਆ ਨਾ ਪੰਜਾਬ ਦਾ, ਪਿਲਸੀਆਂ ਇਧਰੋਂ ਹਰਿਆਣੇ ਦਾ ਪਹਿਲਾ ਹੋ ਗਿਆ।
ਉਦੋਂ ਬਾਅਦ ਦਾਨੇ ਵਾਲਾ ਹੋਊਗਾ।
ਦਾਨੇ ਵਾਲਾ, ਹਾਂਜੀ।
ਨਾਨੇ ਵਾਲੇ ਕੌਣ ਹੈ?
ਨਾਨੀ, ਮੰਮਾ, ਨਾਨੂ।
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 ਨਾਨਾ, ਨਾਨਾ, ਚਾਚਾ।
ਚਾਚਾ, ਨਾਨਾ।
ਚਾਚਾ, ਨਾਨਾ।
ਫਿਰ ਹੋਰ ਕੌਣ ਰਹਿੰਦਾ ਉੱਥੇ ਆਪਣਾ?
ਰੌਕੀ।
ਰੁਕੀ।
ਬੇਬੇ।
ਬੇਬੇ।
ਮਾਮਾ।
ਮਾਸੀ।
ਮਾਸੀ।
ਵਾਓ, ਕਿੰਨੇ ਜਣੇ ਰਹਿੰਦੇ ਆ ਨਾ।
ਮਾਸੀ ਕਿਵੇਂ ਚੋ ਚੋ ਕਰਦੀ ਹੁੰਦੀ ਹੈ?
ਚਾਚਾ। ਮੰਮੀ।
ਹਾਂਜੀ।
ਨਾ ਇੱਕ ਅੰਕਲ ਦੇ ਪੱਲੀ ਵਗੈਰਾ ਦਾ ਕਵਰ ਬਣਾਇਆ ਹੋਇਆ ਸੀ, ਅਸੀਂ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ, ਉਹ ਜਲਦੀ ਜਲਦੀ ਲੰਘ ਗਏ। ਤੇ ਇੱਧਰ gursifat ਨੂੰ ਘੋੜਾ ਦਿਖਾਇਆ, ਕਿਉਂਕਿ gursifat ਨੂੰ ਘੋੜਿਆਂ ਦਾ ਬੜਾ ਜ਼ਿਆਦਾ ਸ਼ੌਂਕ ਹੈ।
ਉੱਤਰ ਕੇ ਮੋੜ ਲਓ।
ਅੱਜ ਚੱਲਾਂਗੇ ਅਸੀਂ, ਚੰਗਾ। ਚੱਲ ਗੱਡੀ ਲੈ ਚੱਲਾਂਗੇ।
ਹਾਂ।
ਸਾਰੇ ਵਾਲਾਂ 'ਚ ਪਾਣੀ ਪਾਣੀ ਹੋ ਗਿਆ, ਕਿਤੇ ਜੂਆਂ ਵੀ ਨਾ ਪੈ ਜਾਣ, ਡਰ ਲੱਗਦਾ।
ਕੋਈ ਨਾ, ਅਸੀਂ ਕੱਢ ਦਾਂਗੇ ਸੱਸ ਨੂੰ।
ਆਪਦੀ ਸੱਸ ਤੋਂ ਕਢਾ ਲਈ।
ਸੋ ਇਸ ਦੇ ਨਾਲ ਹੀ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਫਿਰ ਮਿਲਦੇ ਇੱਕ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।